ਨੇਜ ਕਰਤ। ਅਤਿੰਤ ਤਰੀਕ ਨੂੰ ਜਿਹੜੀ ਜਲੰਧਰ ਦੇ ਕੰਡਸਟਰੀਸਟ ਨੂੰ ਐਕਸਟਰੈਕਸ਼ਨ ਕਾਲ ਆਈ ਸੀਗੀ ਉਹ ਆਇਡੈਂਟੀਫਾਈ ਹੋ ਗਈ ਸੀ ਕਿ ਉਹ ਲਖਵੀਰ ਲੰਡਾ ਨੋਨ ਜਿਹੜਾ ਕੈਸਟ ਹੈ। ਉਹਦੀ ਵੌਇਸ ਜਿਹੜੀ ਸੀਗੀ ਉਹ ਮੈਚ ਕਰ ਗਈ ਸੀ। ਇਹ ਕੇਸ ਟ੍ਰੇਸ ਕਰ ਲਿਆ ਗਿਆ ਹੈ ਜਿਨ੍ਹਾਂ ਲੋਕਾਂ ਨੇ ਐਕਸਟਰੈਕਸ਼ਨ ਕਾਲ ਕੀਤੀ ਵੀ ਸੀਗੀ ਤੇ ਫਾਇਰਿੰਗ ਕੀਤੀ ਸੀਗੀ। ਉਹ ਮਨਿਕਰਨ ਤੋਂ ਸਾਡੀ ਪੁਲਿਸ ਪਾਰਟੀ ਨੇ ਫੜ ਲਈ ਤਿੰਨ ਵਿਅਕਤੀ ਗ੍ਰਿਫਤਾਰ ਹਨ। ਇਹਨਾਂ ਦਾ ਤਨਾ ਦਾ ਕ੍ਰਿਮਨਲ ਬੈਕਗ੍ਰਾਉਂਡ ਹੈ। ਤਿੰਨ ਜਿਹੜੇ ਵਿਅਕਤੀ ਹੈ ਇਹ 35 ਮੁਕਦਮੇ ਦਰਜ ਹੋਣਾ ਤੇ ਗੁਰਪ੍ਰੀਤ ਚਾਰ ਮੁਕਦਮੇ ਤਰਨਤਾਰਨ ਦਾ ਰਹਿਣ ਵਾਲਾ ਇੱਕ ਭੁਪਿੰਦਰ ਹੈ ਉਹ ਛਾਰਪੁਰ ਦਾ ਰਹਿਣ ਵਾਲਾ 23 ਮੁਕਦਮੇ 23 ਮੁਕਦਮੇ ਅਫਾਇਰਸ ਅਗੇਂਸਟ ਹੰਡ ਟੂ ਕੌਟੀ ਮਰਡਰ ਅਟੈਂਪਟ ਟੂ ਮਰਡਰ ਤੀਜਾ ਹੈ ਜਗਰੂਪ ਸਿੰਘ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ 8 ਪਰਚੇ ਦਿੱਤੇ ਦਰਜ ਇੱਕ ਹੋਰ ਵਿਅਕਤੀ ਆਇਡੈਂਟੀਫਾਈ ਹੋਇਆ ਹੈ ਜਿਹੜਾ ਯਾਦਗਿੰਦਰ ਹੈ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ ਜਿਹੜਾ ਟਾਰਗੇਟ ਚੂਜ਼ ਜਿਹੜਾ ਚੂਸ ਕੀਤਾ ਸੀਗਾ ਕੋਈ ਯਾਦਵਿੰਦਰ ਨੇ ਕੀਤਾ ਸੀਗਾ ਇਸ ਸਾਡੀ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਉਹਦੇ ਚ ਆਈ ਹੈ ਯਾਦਵਿੰਦਰ ਤੇ ਲੰਡਾ ਅਬਰਾਡ ਇਕੱਠੇ ਰਹ ਰਹੇ ਤੇ ਇਹਨਾਂ ਦੀ ਅਰੈਸਟ ਤੋਂ ਚਾਰ ਪੰਜ ਹੋਰ ਮਕਦਮੇ ਅੰਟਰੈਸਟ ਬਲਕਿ ਜਿਲਿਆਂ ਦੇ ਮਾਝੇ ਦੇ ਜ਼ਿਆਦਾਤਰ ਉਹ ਵੀ ਟ੍ਰੇਸ ਹੋ ਗਏ ਚੋਲਾ ਸ਼ਾਹ ਸਾਹਿਬ ਜਿਹੜੀ ਗੋਲੀ ਚੱਲੀ ਸੀਗੀ ਰੂਟ ਫੈਸ਼ਨ ਚ ਉਹ ਵੀ ਨਾਨੇ ਐਗਜ਼ੀਕਿਊਟਿਵ ਸੀ ਸਰ ਕਿਤੇ ਜਲੰਧਰ ਦੁਨੀਆਂ ਚੱਲੀਆਂ ਸੀ ਇਹਨਾਂ ਨੇ ਕਿੰਨੀ ਡਿਮਾਂਡ ਕੀਤੀ ਸੀ ਕੋਈ ਇਹਨਾਂ ਦੇ ਪੁਰਾਣੀ ਸੀ ਕੋਈ ਨਹੀਂ ਪੁਰਾਣੀ ਕੋਈ ਰੰਜਿਸ਼ ਨਹੀਂ ਸੀਗੀ ਜੀ ਡਿਮਾਂਡ ਇਹਨਾਂ ਨੇ ਜ਼ਰੂਰ ਕੀਤੀ ਸੀਗੀ ਫੋਰ ਸਿਕਿਉਰਿਟੀ ਬਿਜ਼ਨਸ ਮੈਂ ਨਹੀਂ ਤੁਹਾਨੂੰ ਦੱਸ ਪਾਵਾਂ ਕਿ ਕਿੰਨੀ ਦੀ ਡਿਮਾਂਡ ਕੀਤੀ ਸੀਗੀ ਡਿਮਾਂਡ ਕਰਨ ਤੋਂ 2-3 ਦਿਨ ਬਾਅਦ ਇਹਨਾਂ ਨੇ ਗੋਲੀਆਂ ਵੀ ਚਲਾਤੀ ਸੀਗੀ ਇਹ ਕੀ ਚਲਦੇ ਮਾਮਲੇ ਜੋ ਜਲੰਧਰ ਦੇ ਮਾਮਲੇ ਨਹੀਂ ਜਲੰਧਰ ਦੇ ਜਲੰਧਰ ਪਹਿਲਾਂ ਜੀ ਕਿੰਨੇ ਜਾਣੇ ਗ੍ਰਿਫਤ ਵੈਪਨ ਜਿਹੜਾ ਹੈ ਜਿਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਉਹ ਵਿਅਕਤੀ ਨੂੰ ਨਾਮਿਨੇਟ ਕਰ ਲਿਆ ਆਇਡੈਂਟੀਫਾਈ ਹੋ ਗਿਆ ਜੀ ਉਹ ਵੀ ਜਲਦੀ ਕਰ ਲਿਆ ਜਾਏਗਾ